ਸੋ ਮੌਜੂਦ ਹੈ ਮੈਂ ਸੀ ਬਿੱਟੂ ਜੀ। ਬਿੱਟੂ ਜੀ, ਕਿਸ ਤਰ੍ਹਾਂ ਦੇ ਮਾਤਰ ਸਿਰਫ 9 ਦਿਨ ਦਾ ਵਕਫਾ ਰਹਿ ਗਿਆ, ਕਿਸ ਤਰ੍ਹਾਂ ਬਈ ਵੱਡੇ ਵੱਡੇ ਲੀਡਰ ਹੁਣ ਮੋਦੀ ਸਾਹਿਬ ਵੀ ਆ ਰਹੇ, ਨੱਡਾ ਸਾਹਿਬ ਵੀ ਆ ਰਹੇ, ਉਹ ਅੱਜ ਵਿਸ਼ੇਸ਼ ਤੌਰ ਤੇ ਪੁਰੀ ਸਾਹਿਬ ਪਟਿਆਲੇ ਪਹੁੰਚੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਤੁਹਾਡਾ ਪਹਿਲਾਂ ਤਾਂ ਬਹੁਤ ਧੰਨਵਾਦ, ਤੁਸੀਂ ਹਰ ਜਗ੍ਹਾ ਕਵਰੇਜ ਕਰਨ ਪਹੁੰਚਦੇ ਹੋ। ਇਹ 'ਚ ਕੋਈ ਸ਼ੱਕ ਨਹੀਂ ਵੀ ਬੜੀ ਤੋਂ ਬੜੀ ਲੀਡਰਸ਼ਿਪ ਆ ਜਿਹੜੀ ਉਹ ਹੁਣ ਪੰਜਾਬ ਦੇ ਵਿੱਚ, ਕਿਉਂਕਿ 25 ਤਰੀਕ ਤੋਂ ਬਾਅਦ ਸਾਰੇ ਫੇਸ ਖਤਮ ਹੋ ਜਾਣਗੇ ਤੇ ਆਪਣੇ ਵਾਲੇ ਪਾਸੇ ਰਹਿ ਜਾਏਗਾ, ਤੇ ਬੜੀ ਵੱਡੀ ਗਿਣਤੀ 'ਚ ਜਿਹੜੇ ਆ ਉਹ ਲੋਕ ਨੇ ਉਰੇ, ਲੀਡਰਸ਼ਿਪ ਆ ਜਿਹੜੀ ਉਹ ਉਰੇ ਪਹੁੰਚੇਗੀ ਤੇ ਆਪਣਾ ਮੈਸੇਜ ਆ ਜਿਹੜਾ, ਕਿਉਂਕਿ ਸੈਂਟਰ ਸਰਕਾਰ ਬਣਨੀ ਹੈ ਇਹਦੇ ਨਾਲ, ਜਦੋਂ ਸੈਂਟਰ ਦੇ ਲੀਡਰ ਆਉਣਗੇ, ਉਹ ਅਸੀਂ ਤਾਂ ਰੋਜ਼ ਕਹਿ ਹੀ ਰਹੇ ਹਾਂ, ਤੇ ਉਹ ਆਪਣੇ ਬਾਰੇ ਦੱਸਣਗੇ ਕੱਲੀ ਕੱਲੀ ਗੱਲ ਵੀ ਅਸੀਂ ਕੀ ਕੀ ਆਪਣੀਆਂ ਮਿਨਿਸਟਰੀਆਂ 'ਚ ਕੀਤਾ, ਕੀ ਕੀ ਸਾਡਾ ਅੱਗੇ ਜਿਹੜਾ ਸਾਡਾ ਪਲਾਨ ਆ, ਤੇ ਲੋਕਾਂ ਨੂੰ ਬੜੀ ਹੋਰ ਗੱਲ ਸਮਝ ਆਏਗੀ, ਕਿਉਂਕਿ BJP ਉਰੇ ਇਲੈਕਸ਼ਨ ਨਹੀਂ ਲੜੀ। ਤੇ ਜਦੋਂ ਇਹ ਗੱਲਾਂ ਉਹ ਦੱਸਣਗੇ ਵੀ ਅਸੀਂ ਕਿਹੜੇ ਕਿਹੜੇ ਸੂਬੇ 'ਚ ਅਸੀਂ ਕੀ ਕੀ ਕੀਤਾ। ਹੁਣ ਜੇ ਗਡਕਰੀ ਸਾਹਿਬ ਆ, ਸਾਰੀ ਇੰਡਸਟਰੀ ਨੂੰ ਉਹਨਾਂ ਤੇ ਭਰੋਸਾ ਹੈ, ਤੇ ਜਦੋਂ ਆਉਣਗੇ ਕੱਲੀ ਕੱਲੀ ਗੱਲ ਕਰਨਗੇ, ਲੋਕਾਂ ਦੇ ਸਮਝ ਆਊਗੀ, ਤੇ ਲੋਕ ਲੁਧਿਆਣੇ ਦੇ ਇੰਡਸਟਰੀਸਟ ਤੇ ਕਾਰੋਬਾਰੀ ਚਾਹੁੰਦੇ ਆ ਵੀ ਸਾਡੇ ਵਿੱਚ ਆ ਕੇ ਗੱਲ ਕਰਨ, ਉਹ ਸਾਨੂੰ ਸਮਝਾਉਣ, ਤੇ ਇੱਕ ਜੋਸ਼ ਹੁੰਦਾ ਤੇ ਇੱਕ ਵਿਸ਼ਵਾਸ ਹੁੰਦਾ, ਉਹ ਉਹਦੇ ਨਾਲ ਭਰ ਜਾਂਦਾ ਹੈ।
ਆ ਲੋਕਾਂ ਦੀ ਮਨਸ਼ਾ ਹਜੇ ਵੀ ਲੁਧਿਆਣਾ ਵਾਸਤੇ ਹੈ ਵੀ ਬਾਹਰਲਾ ਕੈਂਡੀਡੇਟ, ਪੈਰਾਸ਼ੂਟ, ਹਜੇ ਵੀ ਪੈਰਾਸ਼ੂਟ ਦੀ ਗੱਲ ਕੀਤੀ ਜਾਂਦੀ ਆ, ਵੜਿੰਗ ਸਾਹਿਬ ਦੀ ਗੱਲ ਹੋਵੇ, ਕਿਸ ਤਰ੍ਹਾਂ ਦੀ ਗੱਲ ਕਰਦੇ ਪੈਰਾਸ਼ੂਟ ਹੈ, ਕੀ ਵੋਟ ਵੜਿੰਗ ਸਾਹਿਬ ਦੀ ਇੱਥੇ ਆ, ਉਹ ਬਠਿੰਡੇ ਆ ਜਾਂ ਗਿੱਦੜਬਾਹੇ ਆ, ਕੀ ਉਸ ਤੋਂ ਬਾਅਦ ਇਹ ਚੰਡੀਗੜ੍ਹ ਸਿੱਧੀ ਗਿੱਦੜਬਾਹੇ ਜਾਣਗੇ ਕਿ ਲੁਧਿਆਣੇ ਰਹਿਣਗੇ?
ਦੇਖੋ, ਇਹ ਗੱਲ ਤੁਸੀਂ ਬਿਲਕੁਲ ਠੀਕ ਕਹੀ ਆ। ਅੱਜ ਵੀ ਉਹਨਾਂ ਨੇ ਕਿਹਾ ਵੀ ਮੇਰੇ ਦਿਲ 'ਚ ਗਿੱਦੜਬਾਹਾ, ਉਦੋਂ ਬਾਅਦ ਉਹ ਬਠਿੰਡੇ ਵੀ ਚਲੇ ਗਏ, ਬਠਿੰਡੇ ਤੋਂ ਬਾਅਦ ਉਹ ਬਦਲ ਕੇ ਲੁਧਿਆਣੇ ਆ ਗਏ, ਮਤਲਬ ਅੱਗੇ ਬਦਲ ਕੇ ਮੈਨੂੰ ਤਾਂ ਹੁਣ ਸਟੇਟ ਬਦਲਣਗੇ ਇਦੋਂ ਬਾਅਦ। ਤੇ ਇਸੇ ਤਰੀਕੇ ਨਾਲ ਉਹਨਾਂ ਨੇ ਆਪਣੇ ਟੈਲੀਫੋਨ ਨੰਬਰ ਜਿਹੜੇ ਦਿੱਤੇ ਸੀ ਬਠਿੰਡੇ, ਉਹ 1122 ਜਾਂ ਕੋਈ 2211 ਸੀ, ਉਹ ਵੀ ਬਦਲ ਕੇ ਸਾਰੇ ਅੱਜ ਬਠਿੰਡੇ ਵਾਲੇ ਆਏ ਹੋਏ ਸੀ, ਆ ਯੂਥ ਵਾਲੇ ਦੱਸ ਰਹੇ ਸੀ ਵੀ ਸਾਡੇ ਤਾਂ ਕੋਵਿਡ ਵੇਲੇ ਵੀ ਕਿਸੇ ਦਾ ਟੈਲੀਫੋਨ ਨਹੀਂ ਚੱਕਿਆ। ਇਹ ਮਹਾਰਥੀ ਨੇ ਸਾਡੇ ਜਿਹੜੇ ਇਹ ਪ੍ਰਧਾਨ ਨੇ congress ਦੇ। ਤੇ ਦੂਜਾ ਧੋਖਾ ਇੰਨਾ ਦੇ ਰਹੇ ਆ। ਮਨੀਸ਼ ਤਿਵਾੜੀ ਇਹਨਾਂ ਦਾ ਸਭ ਤੋਂ ਵੱਡਾ ਸੀਨੀਅਰ ਲੀਡਰ ਆ। ਮਨੀਸ਼ ਤਿਵਾੜੀ ਨੇ ਅੱਜ ਇਹ ਕਿਹਾ ਵੀ ਅਸੀਂ ਚੰਡੀਗੜ੍ਹ ਨੂੰ delhi ਦੇ ਤਰ੍ਹਾਂ ਇੱਕ ਅਲੱਗ ਯੂਟੀ ਦਾ ਦਰਜਾ ਦੇ ਕੇ ਉਹਨੂੰ ਅਲੱਗ ਰੱਖਾਂਗੇ, ਉਹ ਪੰਜਾਬ ਦੀ ਰਾਜਧਾਨੀ ਦੀ ਡਿਮਾਂਡ ਆ ਜਿਹੜੀ ਉਹ ਖਤਮ ਹੋ ਜਾਏਗੀ। ਜੇ ਅੱਗੇ ਤਾਂ ਅਸੀਂ ਉਹਨੂੰ ਕੱਲੀ ਪੰਜਾਬ ਦਾ ਲੈਣਾ ਚਾਹੁੰਦੇ ਆ, ਇਹ ਕਹਿੰਦੇ ਵੀ ਉਹ ਪੰਜਾਬ ਦੀ ਰਾਜਧਾਨੀ ਉਹ ਨਹੀਂ ਰਹੇਗੀ, ਉਹਦਾ ਅਲੱਗ ਇੱਕ ਦਰਜਾ ਹੋਏਗਾ।
ਹਰਿਆਣਾ ਕਿੱਥੇ ਜਾਊਗਾ ਫਿਰ?
ਮੈਂ ਪਹਿਲਾਂ ਉਹ ਤਾਂ ਅਲੱਗ ਗੱਲ ਆ, ਪਰ ਦੇਖੋ ਪੰਜਾਬ ਦੇ ਕੋਲ ਜੇ ਚੰਡੀਗੜ੍ਹ ਸਾਡੀ ਰਾਜਧਾਨੀ ਆ, ਇਹ congress ਉਹਨੂੰ ਵੀ ਪਹਿਲਾਂ ਇਹਨਾਂ ਨੇ ਨਹੀਂ ਫੈਸਲੇ ਹੋਣ ਦਿੱਤੇ ਨਾ, ਤੇ ਅੱਜ ਉਹਨੂੰ ਫੇਰ ਖੋਹਣਾ ਹੀ ਚਾਹੁੰਦੇ ਆ। ਇਸ ਕਰਕੇ ਰਾਜਾ ਵੜਿੰਗ ਸਾਹਿਬ, ਪਹਿਲਾਂ ਇਹ ਦੱਸੋ ਵੀ ਤੁਹਾਡੇ ਐਮਪੀ ਕਰ ਕੀ ਰਹੇ ਨੇ ਤੇ ਤੁਸੀਂ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਹੋ। ਤੇ ਮਨੀਸ਼ ਤਿਵਾੜੀ ਸਾਹਿਬ ਇੱਕ ਵਾਰ ਲੁਧਿਆਣੇ ਐਮਪੀ ਰਹੇ, ਪੰਜਾਬ ਨੇ ਬਣਾਏ, ਇੱਕ ਵਾਰ ਅਨੰਦਪੁਰ ਸਾਹਿਬ ਤੋਂ ਐਮਪੀ ਰਹੇ, ਪੰਜਾਬ ਦਾ ਸਾਰਾ ਖਾ ਪੀ ਕੇ ਉਹ ਇਹੋ ਜਿਹੀਆਂ ਗੱਲਾਂ ਕਰ ਰਹੇ ਆ, ਤੇ ਲੋਕ ਇਹਦਾ ਮੂੰਹ ਤੋੜ ਜਵਾਬ ਦੇਣਗੇ। ਚੰਡੀਗੜ੍ਹ ਸਾਡਾ ਹੈ ਤੇ ਸਾਡਾ ਹੀ ਰਹੂਗਾ। congress ਪਾਰਟੀ ਉਸ ਨੂੰ ਇੰਚ ਵੀ ਉਹਨੂੰ ਹਿਲਾ ਨਹੀਂ ਸਕਦੀ। ਉਹ ਸਾਡਾ ਏ, ਸਾਡਾ ਹੀ ਰਹੂਗਾ। ਤੁਹਾਨੂੰ ਅਸੀਂ ਜ਼ਰੂਰ ਪੰਜਾਬ ਚੋਂ ਇੱਧਰ ਉੱਧਰ ਕਰ ਦਾਂਗੇ congress ਵਾਲਿਓ, ਇਹ ਸਮਝ ਲਓ ਗੱਲ ਨੂੰ।
ਵੜਿੰਗ ਸਾਹਿਬ ਕਹਿੰਦੇ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਆਉਣਗੇ ਤਾਂ ਬਹੁਤ ਵੱਡਾ ਇੱਕ ਛਾਪ ਵੀ ਛੱਡਣਗੇ ਤੇ ਹਰ ਕਾਂਗਰਸੀ ਵਰਕਰ ਵੜਿੰਗ ਸਾਹਿਬ ਨੂੰ ਜਿਤਾਉਣ ਲਈ ਪੱਬਾ ਭਾਰ ਪੈ ਗਿਆ ਤੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਲੁਧਿਆਣਾ ਸੀਟ ਆ ਉਹ ਵੜਿੰਗ ਸਾਹਿਬ ਹੀ ਜਿੱਤਣਗੇ। ਕਿਸ ਤਰ੍ਹਾਂ ਦੇ
ਉਹ ਤਾਂ ਆਪ ਦੀਆਂ ਸੀਟਾਂ ਤੋਂ ਗਾਂਧੀ ਪਰਿਵਾਰ ਆ ਜਿਹੜਾ ਸੋਨੀਆ ਗਾਂਧੀ ਜੀ ਇਸ ਵਾਰ ਇਲੈਕਸ਼ਨੋਂ ਲੜਨੋਂ ਨਾ ਕਰ ਗਏ, ਰਾਹੁਲ ਗਾਂਧੀ ਆਪ ਉੱਥੋਂ ਛੱਡ ਕੇ ਤੁਹਾਨੂੰ ਪਤਾ ਵਾਇਨਾਡ ਭੱਜਿਆ ਹੋਇਆ, ਪ੍ਰਿਯੰਕਾ ਜੀ ਲੜੇ ਹੀ ਨਹੀਂ ਕਿਤੋਂ। ਇਸ ਕਰਕੇ ਉਹ ਕਿਸੇ ਦੀ ਵਿਚਾਰੇ ਕੀ ਮਦਦ ਕਰਨਗੇ? ਉਹ ਤਾਂ ਆਪ ਇਲੈਕਸ਼ਨਾਂ ਨਹੀਂ ਲੜਦੇ। ਤੇ ਇਹ ਵੜਿੰਗ ਸਾਹਿਬ ਨੂੰ ਜਿਹੜਾ ਆਪਣੀ ਜੇ ਇਹਨਾਂ 'ਚ ਜਾਨ ਹੁੰਦੀ ਹੈ ਬਠਿੰਡਾ ਲੜਦੇ, ਆਪਦੀ ਸੀਟ ਛੱਡ ਕੇ ਕਿਉਂ ਭੱਜੇ ਆ ਲੁਧਿਆਣੇ? ਅਸੀਂ ਆ ਤੀਜੀ ਵਾਰ ਲੜ ਰਹੇ ਹਾਂ ਨਾ ਲੁਧਿਆਣੇ। ਇਸ ਕਰਕੇ ਜੇ ਤੁਸੀਂ ਤੀਜੀ ਵਾਰ ਇਲੈਕਸ਼ਨ ਉਸੇ ਜਗ੍ਹਾ ਤੋਂ ਲੜਦੇ ਹੋ, ਇਹਦਾ ਮਤਲਬ ਤੁਹਾਡੇ ਨਾਲ ਲੋਕ ਖੜੇ ਆ, ਤੁਹਾਨੂੰ ਲੋਕ ਪਿਆਰ ਕਰਦੇ ਆ। ਇਹ ਇੱਕ ਵਾਰ ਲੜਦੇ, ਇੱਕ ਵਾਰ ਇਲੈਕਸ਼ਨ ਛੱਡ ਕੇ ਭੱਜ ਜਾਂਦੇ ਆ। ਇਸ ਕਰਕੇ ਇਹੀ ਹਾਲ। ਮੈਂ ਸਤਿਕਾਰਯੋਗ ਨੇ, ਪਰ ਉਹਨਾਂ ਦਾ ਜਿਹੜੀਆਂ ਇਹਨਾਂ ਨੂੰ ਪਹਿਲਾਂ ਇਹ ਪੁੱਛ ਲਓ, ਜੇ ਤੁਹਾਡੇ ਬਹੁਤ ਸਤਿਕਾਰਯੋਗ ਨੇ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਕਿਤੇ ਫੋਟੋ ਤਾਂ ਲਾ ਲੈਂਦੇ ਆਪਣੇ ਨਾਲ। ਤੁਸੀਂ ਤਾਂ ਸ਼ਰਮ ਦੇ ਮਾਰੇ ਉਹਨਾਂ ਦੀ ਫੋਟੋ ਵੀ ਨਹੀਂ ਲਾਈ। ਇਹ ਹਾਲਾਤ ਨੇ, ਪੁੱਛ ਲਿਓ ਵੜਿੰਗ ਸਾਹਿਬ ਨੂੰ ਵੀ ਕਿਉਂ ਨਹੀਂ ਲਾਈ।
ਕਿਸ ਤਰ੍ਹਾਂ ਦੇਖਦੇ ਹੋ? ਜ਼ਿਆਦਾ ਕਿਸਾਨ ਕਹਿੰਦੇ ਆ। ਸੋ ਇਹ ਸਨ ਲੁਧਿਆਣਾ ਤੋਂ ਭਾਜਪਾ ਦੇ ਮੈਂਬਰ ਪਾਰਲੀਮੈਂਟ ਦੇ BJP ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਇੱਕ ਵਿਸ਼ੇਸ਼ ਮੀਟਿੰਗ ਤੇ ਪਹੁੰਚੇ ਆ। ਤੁਹਾਨੂੰ ਦੱਸ ਦਈਏ ਕਿ ਸਿੱਧੇ ਤੌਰ ਤੇ congress ਦੇ ਜਿਹੜੀ ਆਪਣੇ ਪ੍ਰਤੀਦਵੰਦੀ ਨੂੰ ਸਿੱਧਾ ਤੇ ਚੈਲੰਜ ਕੀਤਾ ਵੀ ਰਾਜਾ ਵੜਿੰਗ ਆਪਣੀ ਵੋਟ ਕਿੱਥੇ ਪਾਣਗੇ ਤੇ ਕਿੱਥੇ ਰਹਿਣਗੇ। ਸਵਾਲ ਫਿਰ ਉਹੀ ਚੱਲਦਾ ਆ ਰਿਹਾ ਰਵਨੀਤ ਸਿੰਘ ਬਿੱਟੂ ਭਾਜਪਾ ਦੇ ਜਿਹੜੇ ਉਮੀਦਵਾਰ ਹੈਗੇ ਆ ਕਿ ਰਾਜਾ ਵੜਿੰਗ ਆਪਣੀ ਵੋਟ ਲੁਧਿਆਣੇ ਪਾਣਗੇ ਜਾਂ ਬਠਿੰਡੇ ਪਾਣਗੇ ਜਾਂ ਫਿਰ ਗਿੱਦੜਬਾਹੇ ਪਾਣਗੇ, ਤੇ ਉਸ ਤੋਂ ਬਾਅਦ ਜਿੱਤੋਂ ਤੋਂ ਅਗਰ ਜਿੱਤਦੇ ਤਾਂ ਕਿੱਥੇ ਜਾਣਗੇ, ਲੁਧਿਆਣੇ ਰਹਿਣਗੇ ਜਾਂ ਗਿੱਦੜਬਾਹੇ ਜਾਂ ਬਠਿੰਡੇ, ਜਾਂ ਉਸ ਤੋਂ ਬਾਅਦ ਉਹ ਸਟੇਟ ਬਦਲਣਗੇ। ਕਿਤੇ ਨਾ ਕਿਤੇ ਹਜੇ ਵੀ ਜਿਹੜਾ ਰਾਜਾ ਵੜਿੰਗ ਔਰ ਰਵਨੀਤ ਸਿੰਘ ਬਿੱਟੂ ਵਿਚਕਾਰ ਜਿਹੜੀ ਇਹ ਸਿਆਸੀ ਜਿਹੜੇ ਤੀਰ ਅੰਦਾਜ਼ ਚੱਲਦੇ ਪਏ ਆ, ਔਰ ਆਉਣ ਵਾਲੇ ਸਮੇਂ 'ਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਨੱਡਾ ਸਾਹਿਬ ਔਰ ਅਮਿਤ ਜੀ ਤੇ ਪਹੁੰਚ ਗਏ ਤਾਂ ਉਸ ਤੋਂ ਬਾਅਦ ਕੀ ਸਿਆਸੀ ਹਲਚਲ ਹੋ ਗਈ, ਤਾਂ ਹੁਣ ਕੁਝ ਹੀ ਦਿਨਾਂ ਦੇ ਵਿੱਚ ਆਉਣ ਚੱਲੇ ਸਿਆਸੀ ਹਲਚਲ ਹੁਣ ਤੇਜ਼ ਹੋ ਗਈ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।